ਲੈ ਸੱਜਣੋ, ਪਿੰਡ ਕੁੰਬੜਵਾਲ ਤੋਂ ਨਾ ਤੁਹਾਨੂੰ ਇੱਕ ਮੱਝ ਦਿਖਾਉਣ ਲੱਗਿਆ। ਮੱਝ ਬਹੁਤ ਕਮਾਲ ਦੀ, ਚੰਗੇ ਮਿਲਕ ਰਿਕਾਰਡ ਵਾਲੀ ਤੇ ਖੜੀ ਵੀ ਨਾ ਇੱਕ ਘਰੇਲੂ ਸੱਜਣ ਕੋਲੇ ਆ। ਫੁੱਲ ਵਿਸ਼ਾਲ ਮੱਝ ਆ ਗਈ, ਫੁੱਲ ਵੱਡੀਆਂ 'ਚ। ਦਿਨ ਬਾਈ ਕਹਿੰਦਾ ਜ਼ਰੂਰ ਕੱਢਦੀ ਆ ਦੋ ਚਾਰ, ਪਰ ਮੱਝ ਬਾਹਲੀ ਕਮਾਲ ਦੀ ਆ ਥੱਲਿਓਂ। ਤੇ ਇੱਕ ਤਾਂ ਬਾਈ ਕਹਿੰਦਾ ਇਹ ਵੇਚਣੀ ਆ, ਕੋਈ ਘਰੇਲੂ ਮਜਬੂਰੀ ਬਣ ਗਈ, ਤੇ ਇੱਕ ਇਹਦੀ ਆ ਕੱਟੀ ਵੇਚਣੀ ਆ। ਇਹਦੀ ਉਮਰ ਨਾ ਸਿਰਫ ਤੇ ਸਿਰਫ ਚੌਦਾਂ ਮਹੀਨੇ ਆ। ਜਿੱਦਾਂ ਦਾ ਸੀਮਨ ਲਾਉਂਗੇ ਉਦਾਂ ਦੀ ਬੱਚੇ ਪਾ ਦੂ। ਪਿੰਡ ਕੁੰਬੜਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਬਾਕੀ ਗੱਲਬਾਤ ਬਾਈ ਜੀ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਸਰਦਾਰ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਂ ਗੁਰਮੁਖ ਸਿੰਘ, ਪਿੰਡ ਕੁੰਬੜਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਫੋਨ ਫੋਨ ਨੰਬਰ ਜੀ।
ਅਠਾਨਵੇਂ ਸੱਤ ਸੌ ਉਨਾਸੀ ਤੀਹ ਦੋ ਸੌ ਸਤਾਰਾਂ।
ਹਾਂਜੀ, ਅਠਾਨਵੇਂ ਸੱਤ ਸੌ ਤੀਹ ਤੀਹ ਦੋ ਸੌ ਸਤਾਰਾਂ।
ਉਨਾਸੀ ਤੀਹ ਦੋ ਸੌ ਸਤਾਰਾਂ ਸਤਾਰਾਂ ਹਾਂਜੀ।
ਤੇ ਜੇ ਗੱਲਬਾਤ ਕਰ ਲਈਏ ਗੁਰਮੁਖ ਸਿੰਘ ਜੀ, ਸੂਆ ਕਿਹੜਾ ਸੂੰਦੀ ਆ ਮੱਝ?
ਇਹਦਾ ਤੀਜਾ ਸੂਆ ਜੀ।
ਤੋਰੋ ਜੀ ਖੋਲ ਕੇ। ਸੂਆ ਸੂੰਦੀ ਆ ਤੀਜਾ, ਕੱਦ ਫੁੱਲ ਵੱਡਾ ਤੇ ਬਾਡੀ ਤੇ ਕਹਿੰਦੀ ਨਸ ਦਿਖਾ ਦੀ, ਕੱਲੀ ਕੱਲੀ ਨਸ ਆ, ਅੱਖਾਂ ਬੱਲੀਆਂ, ਪੂੰਛ ਕਹਿ ਕਹਿ ਸਕਦੇ ਆ ਬੱਲੀ ਆ ਗਈ। ਇਹਨੂੰ ਬਾਈ ਗੁਰਮੁਖ ਆਪਾਂ ਗਰੇਡਡ ਚ ਗਿਣ ਸਕਦੇ ਆ ਹਨਾ, ਆ ਗਰੇਡਡ ਚ ਆ ਗਈ।
ਹਾਂਜੀ,
ਪਰ ਮੱਝ ਨਹੀਂ ਯਾਰ ਇਦਾਂ ਦੀ ਦੇਖੀ ਜਿੱਦਾਂ ਦੀ ਆ ਵਿਸ਼ਾਲ ਮੱਝ ਦੇਖੀ ਆ ਬਾਈ ਕੋਲੇ। ਕਿੰਨੇ ਦਿਨ ਗੁਰਮੁਖ ਬਾਈ ਬਾਕੀ ਨੇ ਇਹਦੇ?
ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਨੇ ਜੀ।
ਛੱਬੀ ਨੂੰ, ਅੱਜ ਉੱਨੀ ਤਰੀਕ ਹੋਈ ਆ ਜੀ ਹਨਾ।
ਹਾਂਜੀ ਹਾਂਜੀ।
ਆ ਤਰੀਕੇ ਨਾ ਹੋਰ ਘੁਮਾ ਲਈ ਉੱਤੋਂ ਦੀ, ਤਰੀਕ ਹੋ ਗਈ ਉੱਨੀ। ਤੇ ਬਾਈ ਕਹਿੰਦਾ ਨਾ
ਇਹ ਤਾਂ ਮੇਲੇ ਮੂਲਿਆਂ ਤੇ ਮੱਝ ਜੇ ਕੋਈ ਚੰਗਾ ਵੀਰ ਪਾਲਣ ਵਾਲਾ ਸਾਂਭਣ ਵਾਲਾ ਲੈ ਗਿਆ ਨਾ, ਮਿਹਨਤ ਸ਼ੌਂਕੀਆ।
ਠੀਕ ਹੈ। ਸੂਆ ਕਿਹੜਾ ਸੂੰਦੀ ਆ ਬਾਈ? ਹੌਲੀ ਤੋਰ ਦੇ ਥੋੜੀ।
ਇਹ ਤੀਜਾ ਜੀ, ਤੀਜਾ ਸੂਆ।
ਤੀਜਾ। ਦੂਜੇ ਸੂਏ ਕਿੰਨਾ ਦੁੱਧ ਚੋਇਆ ਕੰਡੇ ਦੇ ਤੋਲਣ ਵਾਲਾ?
ਦੂਜੇ ਸੂਏ ਇਹਦਾ ਵੀਹ ਪਲੱਸ, ਵੀਹ ਤਿੰਨ ਸੌ, ਵੀਹ ਚਾਰ ਸੌ।
ਅੱਛਾ, ਇੰਨਾ ਮੈਂ
ਹਾਂਜੀ, ਮੈਂ ਇੱਥੋਂ ਆਪਣੇ ਮੁੰਡੇ ਦੀ ਦੁਕਾਨ ਹੈ ਟਿੰਕੂ ਦੀ, ਉਹਦਾ ਕੰਡਾ ਲਿਆ ਕੇ।
ਕਿਸੇ ਸਲਾਹ ਸਲਾਹ ਵੀ ਸੀ ਫਿਰ ਕਿਸੇ ਮੇਲੇ ਦੀ ਪਿਛਲੇ ਸਾਲ?
ਹਾਂਜੀ ਹਾਂ, ਮੁੰਡਾ ਆਪਣੇ ਡਾਕਟਰ ਹੈ ਗੁਰਜੀਤ, ਉਹਨੇ ਕਿਹਾ ਤੀ ਮੈਂ ਤਾਂ ਹਜੇ ਘੱਟ ਉਹ ਕਰਦਾ, ਸਾਡੀ ਉੱਥੇ ਚੜਿੱਕ ਮੇਲੇ ਤੇ ਲਿਜਾਣ ਲਈ ਤਿਆਰੀ ਕਰੀ ਤੀ।
ਠੀਕ ਹੈ ਗੱਲ, ਠੀਕ ਹੈ। ਪਰ ਉਹਨਾਂ ਨੇ ਬਾਈ ਕਹਿੰਦਾ ਨਾ ਗ੍ਰੇਡਡ ਦਾ ਮੁਕਾਬਲਾ ਹੀ ਨਹੀਂ ਰੱਖਿਆ ਨਾ।
ਹਾਂ, ਗਰੇਡਡ ਦਾ ਉਹ ਗੁਰਜੀਤ ਕਹਿੰਦਾ ਵੀ ਉਹਨਾਂ ਨੇ ਉਦੋਂ ਰੱਖਿਆ ਨਹੀਂ ਤੀ, ਪਰ ਉਦੋਂ ਸਾਨੂੰ ਐਂ ਤੀ ਵੀ ਜਿਵੇਂ ਧਨੌਲੇ ਮੇਲੇ ਤੇ ਸੋਲਾਂ ਸਤਾਰਾਂ ਵਾਲੀ ਪਲੱਸ ਆਈ ਤੀ, ਵੀ ਐਂ ਤੀ ਵੀ ਇਹ ਤਾਂ ਵਾਹਿਗੁਰੂ ਸੁੱਖ ਰੱਖੇ।
ਠੀਕ ਹੈ ਗੱਲ। ਆ ਲੈ ਚੱਲ ਬੰਦ। ਠੀਕ ਹੈ ਵੀ ਯਾਰ ਨੰਬਰ ਮੱਝ ਮੱਝ ਹੈਗੀ ਵੀ ਗੁਰਮੁਖ ਬਾਈ ਨੰਬਰ ਚੱਕਣ ਵਾਲੀ ਹੈ ਨਾ।
ਹਾਂ, ਵੀ ਇਹ ਤਾਂ ਨੰਬਰ ਚਾਉਣੀ ਤੀ ਵੀਹ ਕਿਲੋ ਦੁੱਧ ਤੋਂ ਪਲੱਸ ਗਏ ਜਦੋਂ ਸਾਡੇ ਕੋਲੇ।
ਠੀਕ ਹੈ ਗੱਲ। ਆ ਬੰਦੋ। ਸੂਆ ਬਾਈ ਕਹਿੰਦਾ ਜਿਹਨੂੰ ਹੁਣ ਤੀਜਾ ਸੂੰਦੀ ਆ, ਸਿੰਗ ਆ ਗਿਆ ਬੰਦ ਤੇ ਆ ਗਈ ਗ੍ਰੇਡਡ ਚ। ਪਰ ਜਿਹੜੀ ਇਹਨੇ ਕੱਟੀ ਦਿੱਤੀ ਆ ਉਹ ਦਿੱਤੀ ਆ ਪਿਓਰ ਮੋਹਰਾ ਦੀ ਬਾਈ ਹਨਾ।
ਹਾਂ,
ਇਹਦੇ ਸੀਮਨ ਗੁਰਮੁਖ ਬਾਈ ਕਿਹੜਾ ਲੱਗਿਆ ਐਤਕੀ?
ਇਹਦੇ ਬਾਈ ਧੰਨੇ ਦਾ।
ਧੰਨਾ ਸੋਰਖੀ।
ਹਾਂਜੀ,
ਠੀਕ ਹੈ ਗੱਲ। ਤੇ ਸੀਮਨ ਵੀ ਬੜਾ ਕਮਾਲ ਦਾ ਲੱਗਿਆ। ਤੇ ਜਿਹੜੀ ਮੇਨ ਗੱਲ ਆ ਨਾ ਬਾਈ ਯਾਰ, ਸਾਂਭ ਵਾਲੀ ਆ, ਜਮਾਂ ਹੀ ਪਤਲੀ ਆ ਗਈ ਮੱਝ। ਇੱਥੋਂ ਕਰੀ ਆਰਡਰ ਦਿਖਾ ਦੀ, ਹਫਤਾ ਪੈਂਡਿੰਗ ਆ, ਹਫਤੇ ਤੱਕ ਤਾਂ ਇਹੀ ਗੱਲ ਆ ਵੀ ਐਨ ਬੰਨ ਜਿਵੇਂ ਕਹਿੰਦਾ ਬੋ।
ਇਹ ਤਾਂ ਵੀ ਹੁਣ ਆਹ ਪਸ਼ੂ ਨਮਾਉਣ ਖਾਤਰ ਆ, ਇਹਦੇ ਖਾਤਰ ਵੀ ਮੈਂ ਉਰੇ ਮੈਟ ਧਰਿਆ ਹੋਇਆ ਆ।
ਠੀਕ ਹੈ, ਠੀਕ ਹੈ,
ਜਦੋਂ ਲੈਣ ਇੱਕ ਸੂਣ ਦੇ ਲਵੇ ਤਾਂ ਤੁਰਿਆ ਵੀ ਨਹੀਂ ਜਾਂਦਾ।
ਬੋਰਾ ਬੰਦ ਹੁੰਦੀ ਹੈ।
ਹਾਂ,
ਫਿਰ ਦੁੱਧ ਬਾਈ ਕਿੰਨਾ ਕੁ ਲੰਮਾ ਟਾਈਮ ਪਿਆ ਹੁੰਦੀ ਆ ਇਹ?
ਦੁੱਧ ਇਹਦਾ ਐ ਵੀਰੇ, ਦੁੱਧ ਤੁਹਾਡੇ ਆਪਦੇ ਤੇ ਹੈ।
ਨਹੀਂ ਫੇਰ ਵੀ ਵੀ ਆਪਾਂ ਕਿੰਨਾ ਕੁ ਟਾਈਮ ਪਹਿਲਾਂ ਛੱਡੀਏ?
ਮੈਂ ਤਾਂ ਇਹ ਐ ਮੰਨ ਵੀ ਦੋ ਕੁ ਸਵਾ ਕੁ ਦੋ ਦੋ ਕੁ ਮਹੀਨੇ ਮੈਂ ਪਹਿਲਾਂ ਛੱਡੀ ਹੈ ਇਹ।
ਠੀਕ ਆ ਗੱਲ।
ਹਾਂ, ਇਹ ਤਾਂ ਮੈਂ ਹਜੇ ਉਹਨਾਂ ਤੋਂ ਮੇਰੀ ਗੱਲ ਹੁੰਦੀ ਰਹਿੰਦੀ ਹੈ ਰਸੀਦ ਜਿੱਥੋਂ ਲਿਆਇਆ ਹਰਿਆਣੇ ਚੋਂ, ਉਹਨਾਂ ਨੇ ਮੈਨੂੰ ਕਿਹਾ ਤੇ ਉਹ ਕਹਿੰਦੇ ਵੀ ਆਦਾ ਪਹਿਲਾਂ ਉਹ ਕਰਨ ਲੱਗੀ ਵੀ ਜੇ ਤੂੰ ਤੁਰਤ ਪੈਰ ਉਹ ਕਰੇਂਗਾ ਦੁੱਧ ਜ਼ਿਆਦਾ ਤੋੜਨਾ ਔਖਾ, ਤੈਨੂੰ ਟੀਕੇ ਲਵਾ ਕੇ ਫਿਰ ਪਸ਼ੂ ਖਰਾਬ ਨਾ ਕਰ ਲੈ।
ਹਰਿਆਣੇ ਚ ਲਿਆਂਦੀ ਸੀ।
ਫਿਰ ਮੈਂ ਆਪਦੇ ਆਪ ਥੋੜਾ ਥੋੜਾ ਇੱਕ ਡੰਗ ਚੋਲੀਆਂ ਐਂ ਕਰ ਕਰ ਉਹਨਾਂ ਤੋਂ ਪੁੱਛ ਪੁੱਛ ਕੇ ਮੈਂ ਛੱਡੀ।
ਠੀਕ ਆ ਗੱਲ। ਪਰ ਮੱਝ ਫਿਰ ਗੁਰਮ ਹਾਂ ਗੁਰਮੁਖਾ ਮੱਝ ਦਾ ਬਾਹਲੀ ਅਸਲ ਲੈ ਭਾਲ ਕੇ ਕਿਤੋਂ ਨਾ, ਅਸਲ ਮੱਝ ਹੀ ਲੈ ਕੇ ਆਇਆ ਬਾਈ।
ਫਿਰ ਵੀ ਉਹ ਕਹਿੰਦੇ ਕਿ ਤੂੰ ਦਸ ਕੁ ਮਿੰਟ ਲੇਟ ਕਰ ਗਿਆ ਹਜੇ ਵੀ।
ਤੇ ਬਾਕੀ ਮੈਂ ਤੁਹਾਡੇ ਕਮੈਂਟ ਜ਼ਰੂਰ ਪੁੱਛੂੰਗਾ ਯਾਰ ਆਹ ਮੱਝ ਬਾਰੇ ਬਾਈ, ਹਨਾ। ਭਰਾ ਕਮੈਂਟ ਕਰਨਗੇ ਵੀ ਕਿੱਦਾਂ ਦੀ ਸਾਂਭ ਸੰਭਾਲ ਆ ਬਾਈ ਗੁਰਮੁਖ ਦੀ।
ਹਾਂ
ਵੀਹ ਤਿੰਨ ਸੌ ਵੀਹ ਚਾਰ ਸੌ ਦੂਜੇ ਸੂਏ ਚੋਂਦੇ ਰਿਹਾ ਇਹਦਾ।
ਹਾਂ ਜੀ ਹਾਂ, ਚੋਂਦੇ। ਬਾਕੀ ਹੋਰ ਵੀ ਹੈ, ਅਸੀਂ ਦੋਏ ਜੀ ਚੋਂਦੇ ਰਹੇ, ਇੱਕ ਪਾਸੇ ਮੈਂ ਗਾਈਆਂ ਮੰਗੂ, ਇੱਕ ਪਾਸੇ ਉਹ, ਇਹ ਵੀ ਨਹੀਂ ਵੀ ਇਕੱਲੇ ਜਾਣੇ।
ਹਾਂਜੀ,
ਹਾਂ ਜੀ, ਦੋਏ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋਈ ਜਾਇਓ ਜੀ ਐਂਡ ਤੱਕ, ਚਾਹੇ ਹਾਂ ਮੰਗ ਮਗਰੋਂ ਚਾਹੇ ਪੰਜ ਕਿਲੋ ਸੱਤ ਕਿਲੋ ਜਿੰਨੇ ਡਰਾਈ ਕਰਨ ਉਹਨੇ ਤੱਕ ਵੀ ਦੋਏ ਪਾਸੇ ਬਹਿ ਕੇ ਚੋਈ ਜਾਵੇ ਤਾਂ ਵੀ ਨਹੀਂ ਕਹਿੰਦੇ।
ਦੋਏ ਪਾਸੇ ਬਹਿ ਕੇ। ਠੀਕ ਆ ਗੱਲ। ਲਾਸਟ ਤੱਕ ਆਪਾਂ ਕਿੰਨੇ ਕੁ ਦੁੱਧ ਤੋਂ ਗੁਰਮੁਖ ਟਰਾਈ ਕਰੀਏ ਬਾਈ ਇਹ?
ਇਹ ਮੈਂ ਕਰੀਆ ਜੀ ਨੌ ਸਾਢੇ ਨੌ ਨੌ ਸਾਢੇ ਨੌ ਕਿਲੋ ਦੁੱਧ ਤੀ ਉਦੋਂ।
ਨੌ ਸਾਢੇ ਨੌ ਤੋਂ ਜਾ ਕੇ ਡਰਾਈ ਹੁੰਦੀ ਆ, ਵੀ ਲੰਮਾ ਸਮਾਂ ਦੁੱਧ ਪਿਆਉਣ ਵਾਲੀ ਆ।
ਹਾਂ ਹਾਂ ਜੀ ਹਾਂ,
ਠੀਕ ਆ ਗੱਲ। ਤੇ ਇਹਦੇ ਪੈਸੇ ਰੇਟ ਗੁਰਮੁਖ ਬਾਈ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਨਾ, ਬਾਲੇ ਤਾਂ ਨਹੀਂ।
ਫੋਨ ਤੇ ਬਾਹਲੇ ਤਾਂ ਨਹੀਂ ਮੰਗਦਾ ਕਿਤੇ, ਇਹਦੇ ਦਸ ਪੰਦਰਾਂ ਲੱਖ ਮੰਗ ਲਏ। ਆ ਜਾ ਉਰਾਂ ਨੂੰ ਆ ਜਾ।
ਨਹੀਂ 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 ਹਾਂ ਜੈ ਜੀ ਹੋ।
ਠੀਕ ਆ ਗੱਲ, ਜੈ ਜੀ ਹੋਊਗਾ ਰੇਟ ਆ ਰੇਟ। ਪਰ ਸੱਜਣੋ ਯਾਰ ਤੁਸੀਂ ਆਪ ਹੀ ਆਈਡੀਆ ਲਾ ਕੇ ਫੋਨ ਕਰ ਲਿਓ ਵੀ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ।
ਹਾਂ, ਪਰ ਐ ਵੀ ਹਾਂ ਵੀ ਸਵਾਦ ਵਾਲੇ ਜਾਂ ਬਾਈ ਆ ਗਿਆ ਜਾਂ ਵਗ ਗਿਆ, ਉਹ ਚੀਜ਼ ਤੋਂ ਨਾ।
ਹਾਂ ਕੋਈ ਬਾਲੇ ਹਾਂ ਹਾਂ ਕੋਈ ਬਾਲੇ ਥੋੜੇ ਰੁਪਈਏ ਨਾਲ ਸੱਜਣ ਦਾ ਨਾ ਫੋਨ ਲਾਵੇ, ਕਿਉਂਕਿ ਤੁਹਾਨੂੰ ਪਤਾ ਵੀ ਵੀਹ ਪਲੱਸ ਵਾਲੀਆਂ ਮੱਝਾਂ ਦੀ ਕਿੰਨੀ ਕੁ ਕੀਮਤ ਚੱਲਦੀ ਆ।
ਹਾਂ ਹਾਂ, ਕਿੰਨੀ ਕੁ ਬਸ।
ਉਹ ਹਿਸਾਬ ਵਾਲੇ ਭਰਾ ਹੀ ਫੋਨ ਲਾ ਲਿਓ। ਫੋਨ ਤੇ ਬਾਈ ਕਹਿੰਦਾ ਮੈਂ ਤਾਂ ਕਰਨਾ ਇਹਦਾ, ਕਿਉਂਕਿ ਮੱਝ ਹੋ ਸਕਦਾ ਤਿਆਰੀ 'ਚ ਨਹੀਂ ਹੈਗੀ, ਕਈ ਵਾਰੀ ਲੈਬ 'ਚ ਪਾ ਕੇ ਬਾਈ ਕਹਿੰਦਾ ਵੇਚਣੀ ਪੈ ਸਕਦੀ ਹੈ, ਹਨਾ।
ਹਾਂ, ਕੋਈ ਸ਼ੱਕ ਨਹੀਂ। ਮੈਂ ਉਹੀ ਪਤਾ ਕੀ ਬਾਅਦ ਤਾਂ ਫਿਰ ਜੇ ਜੇ ਸੁਣ ਤੋਂ ਬਾਅਦ ਚ ਪਹਿਲਾਂ ਪਹਿਲਾਂ ਕੋਈ ਪ੍ਰਮਾਤਮਾ ਕਿਸੇ ਦੇ ਅੰਨ ਜਲ ਹੋਇਆ ਲੈ ਗਿਆ, ਉਹ ਬਾਅਦ ਫਿਰ ਹਾਂ ਜੀ ਉਦੋਂ ਕੋਈ ਫਿਰ ਹਾਂ ਜੀ ਹਾਂ, ਫਿਰ ਨਹੀਂ, ਫਿਰ ਦੁੱਧ ਤੇ ਲਿਆ ਕੇ ਵੇਚੂ, ਫਿਰ ਨਹੀਂ ਆਪਾਂ ਵੇਚਦੇ।
ਹਾਂਜੀ, ਉਦੋਂ ਦਾ ਰੇਟ ਉਦਾਂ ਦਾ ਹੋਊ, ਲੈਬ 'ਚ ਬਾਈ ਕਰਾ ਕੇ। ਠੀਕ ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਗਹਿਰੀ ਇਹਦੀ ਆ ਕੱਟੀ ਖੜੇ ਯਾਰ, ਕੱਟੀ ਮੱਝ ਦੇ ਬਰਾਬਰ ਕੱਦ ਕਰੀ ਖੜੀ ਆ।
ਹਾਂ
ਇੱਕ ਤਾਂ ਕਹਿਣ ਵਾਲੀ ਗੱਲ ਹੁੰਦੀ ਆ, ਇੱਕ ਸਾਹਮਣੇ ਪ੍ਰੂਫ ਖੜਾ, ਜੈਨੂਅਨ ਇਹਦੀ ਕੱਟੀ ਆ।
ਹਾਂ ਜੀ, ਇਸੇ ਦੀ ਹੈ ਜੀ ਕੱਟੀ।
ਕਿਤੇ ਭਰਾ ਕਹਿ ਦੇਣ ਗੁਰਮੁਖ ਨੇ ਬਾਹਰੋਂ ਲਿਆਂਦੀ।
ਨਾ ਨਾ ਵੀਰੇ, ਇਸੇ ਦੀ ਕੱਟੀ ਹੈ, ਜਿੰਨਾ ਤੋਂ ਲਿਆਂਦੀ ਤੀ ਉੱਥੋਂ ਉਹਨਾਂ ਨੇ ਮੈਨੂੰ ਕਿਹਾ ਵੀ ਤੀ ਵਾਪਸ, ਉਹਨਾਂ ਨਾਲ ਵਿਚਾਰਿਆਂ ਨਾਲ ਮੁੜ ਕੇ ਮੈਂ ਕੱਟੀ ਬਾਰੇ ਪਹਿਲਾਂ ਉਦੋਂ ਕਹਿੰਦੇ ਰਹੇ ਨੇ ਜੋ ਤਿੰਨ ਚਾਰ ਕੁ ਮਹੀਨਿਆਂ ਦੀ ਤੀ ਕਰ ਲੈ ਰਹਿ ਕਰ ਲੈ ਰਹਿ।
ਠੀਕ ਹੈ, ਠੀਕ ਹੈ ਗੱਲ। ਤੁਰਪੂ ਕੀ ਗਰਮ ਤਾਂ ਨਹੀਂ?
ਹਾਂ ਜੀ,
ਧੋਰ ਮਾੜੀ ਜੀ ਖੋਲ ਕੇ। ਕਿੰਨੀ ਉਮਰ ਆ ਗੁਰਮੁਖ ਬਾਈ ਦੀ?
ਇਹਦੀ ਸਾਢੇ ਕੁ ਚੌਦਾਂ ਚੌਦਾਂ ਮਹੀਨੇ ਦਸ ਦਸ ਬਾਰਾਂ ਕੁ ਦਿਨਾਂ ਦੀ ਮੰਨ ਕੇ ਚੱਲੋ, ਅੱਜ ਹੋ ਗਈ
ਚੌਦਾਂ ਮਹੀਨੇ ਬਾਰਾਂ ਕੁ ਦਿਨ ਦੀ ਆ।
ਹਾਂ ਬਸ ਸਾਢੇ ਕੁ ਚੌਦਾਂ ਮਹੀਨਿਆਂ ਦੀ।
ਠੰਡੀ ਵਾਲੀ ਆ ਗਹਿਰੀ ਓਏ। ਇਹ ਕਿਹੜੇ ਸੀਮਨ ਦੀ ਦੱਸਿਆ ਦੀ?
ਇਹ ਉਹਨਾਂ ਲਵੇ ਆਪਦਾ ਹੀ ਤੀ ਜੀ।
ਠੀਕ ਆ ਗੱਲ, ਠੀਕ ਆ ਠੀਕ ਆ।
ਹਾਂ, ਉਹ ਹੈਗਾ ਤੇ ਉਹ ਮੇਰੇ ਖਿਆਲ ਖਾਨੀ ਕੀ ਉਹ ਕੱਟ ਉਹਦਾ ਆਪਦਾ ਘਰ ਦਾ ਝੁੱਟ।
ਉਹਦਾ ਆਪਣਾ ਸੁਲਤਾਨ ਦਾ ਤਾਂ ਤੁਸੀਂ ਦੱਸਿਆ ਸੀ।
ਹਾਂ, ਜਿੰਨਾ ਤੋਂ ਲਿਆਂਦੇ ਉਹ ਹਰਿਆਣੇ ਤੋਂ, ਚਾਹੇ ਨੰਬਰ ਉਹਨਾਂ ਦਾ ਐਡਰੈਸ ਵੀ ਲੈ ਲੈ, ਮੈਂ ਨਾ ਘਰ ਜਾਣਦਾ ਉਹਨਾਂ ਦਾ।
ਠੀਕ ਆ ਗੱਲ।
ਹਾਂ, ਇਹੋ ਜਿਹੀ ਕੋਈ ਗੱਲ ਨਹੀਂ,
ਆ ਥਣ ਸਿੰਗਲ ਚਾਰ ਤੇ ਮੋਟਾ ਮੋਟਾ ਥਣ ਲੱਗਿਆ। ਮਾਂ ਆ ਮਾਂ ਵਾਂਗੂ ਇਹ ਮੰਨ ਲਓ ਵੀ ਪਰਫਾਰਮੈਂਸ ਇਹ ਕੱਟੀ ਨੇ ਬਾਹਲੀ ਚੰਗੀ ਦੇਣਾ।
ਸੀਲ ਬਹੁਤ ਹੈ ਆਹ ਹੁਣ ਇੱਥੇ ਬੰਨ ਕੇ।
ਏਡੇ ਏਡੀਆਂ ਕੱਟੀਆਂ ਤਾਂ ਆਪਣੀਆਂ ਜਾ ਕੇ ਕਹਿ ਲਈਏ ਦੋ ਦੋ ਢਾਈ ਢਾਈ ਸਾਲ ਦੀਆਂ ਹੁੰਦੀਆਂ। ਜਿੱਡੀ ਕਿ ਆਪਾਂ ਕਹਿ ਲਈਏ ਗੁਰਮੁਖ ਬਾਈ ਸਾਢੇ ਕੁ ਚੌਦਾਂ ਮਹੀਨਿਆਂ ਦੀ ਤਿਆਰੀ ਕਰੀ ਖੜੀ ਆ।
ਹਾਂ ਜੀ, ਨਾ ਜੀ, ਹਾਂ ਜੀ ਹਾਂ, ਇਹ ਤਾਂ ਹਜੇ ਬਾਕੀ ਜੇ ਕੋਈ ਸੱਜਣ ਦੋ ਚਾਰ ਮਹੀਨੇ ਤੱਕ ਜਦੋਂ ਮਰਜ਼ੀ ਇਹਨੂੰ ਲੈ, ਇਹ ਤਾਂ ਕਿਉਂ ਲੈ, ਇਹਦਾ ਸੀਲ ਬਹੁਤ ਹੈ।
ਗੱਬਣ ਤਾਂ ਨਹੀਂ ਕਰਾਈ ਅਜੇ? ਦੰਦੋ ਖੀਰੀ ਹੋਊ। ਠੀਕ ਆ ਗੱਲ। ਇਹ ਤਾਂ ਅੱਜ ਵੀ ਜੇ ਤਾਰਾਂ ਦੇਊਗੀ ਨਾ, ਅੱਜ ਵੀ ਗੱਬਣ ਹੋਣ ਵਾਲਾ ਕੰਮ ਆ।
ਲੈ
ਆ ਜਾ ਆ ਜਾ ਗਹਿਰੀ, ਲਿਆ ਲਿਆ ਕੈਮਰਾ। ਉਹ ਥੋੜਾ ਜਿਹਾ ਆਪਾਂ ਤੋਂ ਡਰਦੀ ਆ।
ਐਂ ਕਹਿੰਦੇ ਤਾਂ ਜਿਵੇਂ ਮਰਜ਼ੀ ਤਾਂ ਲੈ ਆ ਲੈ
ਇਹ ਇੱਥੋਂ ਇੱਥੋਂ ਦਿਖਾ ਦੇ। ਥਣ ਤਾਂ ਐਂ ਲੱਗਿਆ ਆ, ਥਣਾਂ ਨੂੰ ਨਾ ਹੱਥ ਲਾਊ, ਮਾੜਾ ਜਿਹਾ ਹੱਥ ਮਾਰ ਦੇ, ਮੋਟਾ ਥਣ ਲੱਗਿਆ।
ਹਾਂ
ਤੇ ਕੱਟੀ ਤੁਹਾਨੂੰ ਤਾਂ ਨਾਲ ਵੀ ਦਿਖਾਈ ਆ ਵੀ ਮੋਹਰਾ ਚ ਪਾਉਂਦੀ ਆ ਬੱਚੇ। ਤੇ ਬਾਈ ਕਹਿੰਦਾ ਦੋਨੀ ਮਾਵਾਂ ਧੀਆਂ ਸੇਲ ਕਰਨੀਆਂ ਨਾ।
ਹਾਂ ਜੀ ਹਾਂ, ਦੋਏ ਦੇ ਕੱਟੀ ਦਾ ਰੇਟ ਵੀ ਫੋਨ ਤੇ ਹੀ ਕਰ ਲਾਂਗੇ।
ਕੱਟੀ ਦਾ ਰੇਟ ਫਿਰ? ਜਾਇਜ਼ ਹੋਊਗਾ, ਨਜਾਇਜ਼ ਤਾਂ ਨਹੀਂ ਹੁੰਦਾ ਬਾਈ।
ਹਾਂ, ਨਾ ਨਾ,
ਠੀਕ ਹੈ ਗੱਲ। ਤੇ ਇਹ ਕੱਟੀ ਤੇ ਇੱਕ ਸੱਜਣੋਂ ਆਹ ਮੱਝ ਦਿਖਾਤੀ ਤੁਹਾਨੂੰ।
ਪਰ ਬੇਨਤੀ ਐ ਵੀ ਲੈ ਜੇ ਕੋਈ ਸ਼ੌਂਕੀਆ।
ਠੀਕ ਹੈ ਗੱਲ। ਆ ਦਿਲ ਤਾਂ ਕਰਦਾ ਨਹੀਂ ਹੈ ਨਾ।
ਹਾਂ, ਫਾਹਾ ਵੱਢਣਾ, ਫਾਹਾ ਵੱਢਣ ਵਾਲਾ ਨਾ ਲੈ ਕੇ ਜਾਵੇ, ਅਗਲਾ ਯਾਦ ਰੱਖੂਗਾ।
ਠੀਕ ਹੈ ਗੱਲ। ਆ ਦਿਲ ਬਾਈ ਕਹਿੰਦਾ ਕਰਦਾ ਨਹੀਂ, ਕਿਉਂਕਿ ਘਰੇਲੂ ਮਜਬੂਰੀਆਂ ਕਈ ਵਾਰੀ ਐਸੀਆਂ ਬਣ ਜਾਂਦੀਆਂ, ਉਹਦੇ ਕਰਕੇ ਮੰਨ ਲਓ ਵੀ ਬਾਈ ਕਹਿੰਦਾ ਆਪਾਂ ਸੇਲ ਕਰਨੀ ਆ, ਇੱਕ ਮੱਝ ਹੀ ਰੱਖਣੀ ਆ ਘਰੇ ਦੁੱਧ ਪੀਣ ਨੂੰ। ਪਰ ਚੀਜ਼ਾਂ ਸੱਜਣੋ ਇਹ ਮੰਨ ਲਓ ਯਾਰ ਬਹੁਤ ਵਧੀਆ ਕੁਆਲਿਟੀ ਦੀਆਂ ਬਾਈ ਕੋਲ ਦਿਖਾਤੀਆਂ। ਆ ਜਾ ਗੁਰਮੁਖ ਬਾਈ, ਨੰਬਰ ਬੋਲ ਦੇ ਤੇਰਾ।
ਅਠਾਨਵੇਂ ਸੱਤ ਸੌ ਉਨਾਸੀ ਤੀਹ ਦੋ ਸੌ ਸਤਾਰਾਂ ਜੀ, ਤੀਹ ਦੋ ਸੌ ਸਤਾਰਾਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਹਾਂਜੀ, ਅਠਾਨਵੇਂ ਸੱਤ ਸੌ ਉਨਾਸੀ ਤੀਹ ਦੋ ਸੌ ਸਤਾਰਾਂ, ਪਿੰਡ ਕੁੰਬੜਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਇਹ ਮੰਨ ਲਓ ਵੀ ਜਿਹੜਾ ਸੱਜਣਾ ਦੋਨੇ ਲੈ ਗਿਆ ਨਾ, ਘਰ ਭਰਨ ਵਾਲੀਆਂ ਮੱਝਾਂ ਲੈ ਜਾਓਗੇ ਘਰੇ।
ਬਸ, ਹਾਂਜੀ ਹਾਂ,
ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਬਾਈ ਨਾਲ ਕਰ ਲਿਓ, ਤਸੱਲੀ ਕਰਕੇ ਪਾਸ ਕਰਕੇ ਲੈ ਜਿਓ।
ਹਾਂਜੀ।
ਧੰਨਵਾਦ।